ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੇਈ ਮਈ ਵੀਹ ਸੌ ਪੱਚੀ, ਦਿਨ ਸ਼ੁੱਕਰਵਾਰ। ਹਰ ਦਿਨ ਕਵਿਤਾ ਤਹਿਤ ਅੱਜ ਤੁਹਾਡੇ ਨਾਲ ਹਿੰਦੀ ਕਵੀ ਧੂਮਿਲ ਦੀ ਕਵਿਤਾ ਸਾਂਝੀ ਕਰ ਰਹੇ ਹਾਂ, ਪੰਜ ਜੋੜੀ ਅੱਖਾਂ। ਔਰ ਇਸ ਕਵਿਤਾ ਦਾ ਅਨੁਵਾਦ ਕੀਤਾ ਹੈ ਪੰਜਾਬੀ ਦੇ ਕਵੀ ਪ੍ਰੋਫੈਸਰ ਜਸਪਾਲ ਘਈ ਹੋਰਾਂ ਨੇ। ਸਾਡੇ ਘਰ 'ਚ ਪੰਜ ਜੋੜੀ ਅੱਖਾਂ ਨੇ। ਮਾਂ ਦੀਆਂ ਅੱਖਾਂ ਪੜਾਅ ਤੋਂ ਪਹਿਲਾਂ ਤੀਰਥ ਯਾਤਰਾ ਦੀ ਬੱਸ ਦੇ ਪੰਚਰ ਹੋਏ ਦੋ ਪਹੀਏ। ਪਿਤਾ ਦੀਆਂ ਅੱਖਾਂ ਤਪੇ ਲੋਹੇ ਦੀਆਂ ਠਰ ਚੁੱਕੀਆਂ ਸਲਾਖਾਂ। ਬੇਟੀ ਦੀਆਂ ਅੱਖਾਂ ਮੰਦਰ ਦੇ ਆਲੇ 'ਚ ਜਗਦੇ ਘਿਓ ਦੇ ਦੋ ਦੀਵੇ। ਪਤਨੀ ਦੀਆਂ ਅੱਖਾਂ ਅੱਖਾਂ ਨਹੀਂ, ਦੋ ਹੱਥ ਹਨ ਜਿਨ੍ਹਾਂ ਸੰਭਾਲ ਰੱਖਿਆ ਹੈ ਮੈਨੂੰ। ਉਂਝ ਅਸੀਂ ਪਰਿਵਾਰਕ ਮੈਂਬਰ ਹਾਂ, ਵਿੱਚ ਖਿੱਚੀ ਅਦਿੱਖ ਕੰਧ ਦੇ ਦੋਵੇਂ ਪਾਸਿਓਂ ਕਰੀਬ ਹਾਂ, ਕਿਉਂਕਿ ਅਸੀਂ ਪੇਸ਼ਾਵਰ ਗਰੀਬ ਹਾਂ। ਰਿਸ਼ਤੇ ਹਨ ਪਰ ਖੁੱਲ੍ਹਦੇ ਨਹੀਂ, ਰਿਸ਼ਤੇ ਹਨ ਪਰ ਖੁੱਲ੍ਹਦੇ ਨਹੀਂ, ਤੇ ਸਾਡੇ ਖੂਨ 'ਚ ਇੰਨਾ ਲੋਹਾ ਵੀ ਨਹੀਂ ਜਾਪਦਾ ਕਿ ਅਸੀਂ ਉਸ ਦੀ ਇੱਕ ਚਾਬੀ ਬਣਾਉਂਦੇ ਤੇ ਭਾਸ਼ਾ ਦੇ ਕਿੱਲੀਗੱਡ ਜਿੰਦਰੇ ਨੂੰ ਖੋਲ੍ਹਦੇ। ਰਿਸ਼ਤਿਆਂ ਬਾਰੇ ਸੋਚਦੇ ਤੇ ਆਪਸ 'ਚ ਪਿਆਰ ਨਾਲ ਬੋਲਦੇ, ਕਹਿੰਦੇ, ਇਹ ਪਿਆਰੀ ਮਾਂ ਹੈ, ਇਹ ਮੇਰੀ ਧੀ ਰਾਣੀ ਹੈ। ਪਤਨੀ ਨੂੰ ਥੋੜ੍ਹੀ ਵੱਖਰੀ ਤਰ੍ਹਾਂ ਕਹਿੰਦੇ, ਤੂੰ ਮੇਰੀ ਹਮ ਬਿਸਤਰ ਨਹੀਂ, ਮੇਰੀ ਹਮ ਸਫ਼ਰ ਹੈ। ਅਸੀਂ ਥੋੜ੍ਹਾ ਦਿਲ ਕਰੜਾ ਕਰਦੇ, ਅਸੀਂ ਥੋੜ੍ਹਾ ਦਿਲ ਕਰੜਾ ਕਰਦੇ, ਕੰਧ ਤੇ ਹੱਥ ਰੱਖਦੇ ਤੇ ਕਹਿੰਦੇ, ਇਹ ਹੈ ਸਾਡਾ ਘਰ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਬਹੁਤ ਬਹੁਤ ਧੰਨਵਾਦ।